ਹੋ ਤਗੜੇ ਦਾ ਪੁੱਤ ਚੁੱਕ ਕੇ ਉਹਨੂੰ ਹਰ ਕੋਈ ਲਾਡੀਆਂ ਕਰਦਾ ਏ।
ਉਹ ਮਾੜੇ ਦਾ ਭਾਵੇਂ ਸੋਹਣਾ ਏ, ਪਰ ਕੋਈ ਵੀ ਚਾਅ ਨਹੀਂ ਕਰਦਾ ਏ।
ਓ ਜਿੱਥੇ ਹੋਵੇ ਗੁੜ ਸੱਜਣ ਜੀ, ਓਏ ਉੱਥੇ ਹੀ ਮੱਖੀ ਬਹਿੰਦੀ ਆ।
ਉਹ ਚੜ੍ਹਦਾ
ਲਹਿੰਦਾ ਪਾਸਾ ਦੁਨੀਆ ਓਏ ਵੇਖ ਹੀ ਲੈਂਦੀ ਆ। ਹੋ ਜਿਸ ਦੀ ਧੀ ਦੀ ਗੱਲ ਉੱਡੇ, ਉਹ ਕਦੇ ਵੀ ਸੌਂਦਾ ਨਹੀਂ।
ਉਹ ਇੱਜ਼ਤ ਨੂੰ ਲੱਗਾ ਦਾਗ ਕਦੇ ਕੋਈ ਸਾਬਣ ਧੋਂਦਾ ਨਹੀਂ।
ਹੋਪਣ ਗੋਡੇ ਵਾਲਿਆ, ਸਾਂਝੀਆਂ ਇੱਜ਼ਤਾਂ ਕਦੇ ਵੀ ਵੰਡੀਏ ਨਾ।
ਓਏ ਭਾਵੇਂ ਧੀ ਦੁਸ਼ਮਣ ਦੀ
ਹੋਵੇ, ਕਦੇ ਵੀ ਝੂਠੀ ਪੰਡੀਏ ਨਾ।
ਓਏ ਭਾਵੇਂ
ਓਏ ਨੰਗੇ ਆਏ ਤੇ ਨੰਗਿਆਂ ਹੀ ਜਾਣਾ।
ਨਾ ਲਿਆਂਦਾ ਨਾ ਲੈ ਕੇ ਜਾਣਾ।
ਤਨ ਤੇ ਪਾਇਆ ਕੱਪੜਾ ਜੋ ਵੀ, ਤਨ ਤੇ ਪਾਇਆ ਕੱਪੜਾ ਜੋ ਵੀ ਪਾੜ ਪਾੜ ਕੇ ਲਾਹੁਣਾ।
ਓਏ ਮਣਾ ਨਾ ਕਰ ਮਨਿਆਈਆਂ।
ਓਏ ਮਣਾ ਨਾ ਕਰ ਮਨਿਆਈਆਂ, ਓਏ ਇੱਕ ਦਿਨ
ਪੈਣਾ ਈ ਪਛਤਾਉਣਾ।
ਜ਼ਿੰਦਗੀ ਦੇ ਵਿੱਚ ਕਿਸੇ ਦਾ ਨਾ ਅਹਿਸਾਨ ਭੁਲਾਈਏ। ਮਿੱਤਰੋ, ਬੰਦਾ ਦੋਗਲਾ ਨੇੜੇ ਨਾ ਲਾਈਏ। ਮਿੱਤਰੋ, ਬੰਦਾ ਦੋਗਲਾ ਨੇੜੇ ਨਾ ਲਾਈਏ।
ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ।
ਓ ਰੱਬਾ, 2025 ਚ ਸਾਰਿਆਂ ਨੂੰ ਕਾਮਯਾਬ ਕਰੀਂ, ਪਰ ਸ਼ੁਰੂਆਤ, ਸ਼ੁਰੂਆਤ ਮੇਰੇ ਭਰਾ ਤੋਂ ਕਰੀਂ।
ਲੱਗੇ ਨਾ ਨਜ਼ਰ ਮੇਰੇ ਸੋਹਣੇ ਵੀਰ ਨੂੰ, ਹੱਸਦਾ ਰਹੇ, ਹੱਸਦਾ ਰਹੇ, ਹੱਸਦਾ ਰਹੇ।
ਸਹੁਰੇ ਘਰ ਤੋਂ ਚੀਜ਼ਾਂ ਚੱਕ ਚੱਕ ਪੇਕੀਂ ਭੇਜੇ ਜੋ, ਐਸੀ ਤੀਵੀਂ ਘਰ ਨੂੰ ਨਰਕ ਬਣਾ ਦਿੰਦੀ। ਜੇ ਦੁੱਧ ਵਿਗੜ ਜਾਏ ਤਾਂ ਉਹ ਬਣ ਪਨੀਰ ਜਾਂਦਾ। ਵਿਗੜ ਜਾਵੇ ਘਰ ਵਾਲੀ ਕਤਲ ਕਰਾ ਦਿੰਦੀ।
ਕੁੜੀਆਂ ਨੂੰ ਵੀ ਨਫ਼ਰਤ ਹੁਣ ਤਾਂ ਹੋ ਗਈ ਪੁੱਤਾਂ ਤੋਂ। ਰੋਟੀ ਨਹੀਂ ਨਸੀਬ ਹੁੰਦੀ ਹੁਣ ਪਿਓ ਨੂੰ ਪੁੱਤਾਂ ਤੋਂ। ਸੱਤ ਪੁੱਤਾਂ ਦਾ ਪਿਓ, ਸੱਤ ਪੁੱਤਾਂ ਦਾ ਪਿਓ ਵਿੱਚ ਹੁਣ ਆਸ਼ਰਮ ਆ ਗਿਆ ਏ। ਸਤਜੁਗ ਰਹਿ ਗਿਆ ਪਿੱਛੇ ਤੇ ਕਲਯੁਗ ਹੋਰ ਪਾ ਗਿਆ ਏ। ਸਤਜੁਗ ਰਹਿ ਗਿਆ ਪਿੱਛੇ ਤੇ ਕਲਯੁਗ
ਹੋਰ ਪਾ ਗਿਆ ਏ।